ਨਿਸ਼ਾਨ ਬੇਇੰਤਹਾ ਕੋਈ ਕਸਰ।
ਮੈਂ sir CA Jatinder Bansal, finance secretary of the AGA Heritage Club, Amritsar. ਇਹ ਸਰ ਅੱਜ ਦੀ ਜਿਹੜੀ ਸਾਡਾ ਸੈਚਰਡੇ ਸੈਚਰਡੇ ਇਹ ਤੰਬੋਲਾ ਜਿਹੜਾ ਸ਼ੁਰੂ ਕੀਤਾ ਹੈ, ਵੈਸੇ ਤਾਂ ਪਹਿਲਾਂ ਵੀ ਚੱਲ ਰਿਹਾ ਸੀ ਲੇਕਿਨ ਇੰਨੀ ਗੈਦਰਿੰਗ ਨਹੀਂ ਸੀ ਹੁੰਦੀ। ਹੁਣ ਸਾਡੀ ਜਦੋਂ ਦੀ ਇਹ ਨਵੀਂ ਟੀਮ ਆਈ ਹੈ, ਅਸੀਂ ਇਹਨੂੰ ਇੱਕ ਫੈਮਿਲੀ ਐਟਮੋਸਫੇਅਰ ਦਿੱਤਾ ਮੈਂਬਰਸ ਨੂੰ ਤੇ ਉਸ ਕਰਕੇ ਮੈਂਬਰ ਸਾਰੇ ਜਿਹੜੇ ਆ ਰਹੇ ਨੇ ਔਰ ਸਾਨੂੰ ਬੜੇ ਅੱਛੇ ਅੱਛੇ ਸਪਾਂਸਰ ਵੀ ਆ ਰਹੇ ਨੇ, ਜਿਹੜੇ ਕਿ ਅੱਜ ਦੀ ਡੇਟ 'ਚ ਤੁਸੀਂ ਦੇਖੋ, ਅੱਜ ਮਿਨੀਮਮ ਚਾਰ ਸਨੋਬਾਲ ਨੇ ਤੇ ਇੱਕ 51,000 ਦਾ ਹੈ, ਕੋਈ 5100 ਦਾ ਹੈ। ਤੇ ਜਿਹੜੇ ਵੀ ਮੈਂਬਰ ਆ ਰਹੇ ਨੇ, ਉਹਨਾਂ ਨੂੰ ਇੱਕ ਬੜਾ ਉਤਸ਼ਾਹ ਮਿਲ ਰਿਹਾ ਹੈ ਕਿ ਜਿਹੜਾ ਪੁਰਾਣਾ ਅੱਜ ਤੋਂ ਕਲੱਬ ਸੀਗਾ ਸਾਡਾ 5-7 ਸਾਲ ਪਹਿਲੇ, ਉਹ 10 ਸਾਲ ਪਹਿਲੇ ਜਿਹੜਾ ਸੀਗਾ, ਉਹ ਪੋਜੀਸ਼ਨ ਫਿਰ ਦੁਬਾਰਾ ਬਣ ਰਹੀ ਹੈ। ਔਰ ਤੁਸੀਂ ਦੇਖੋ, ਟੋਟਲੀ ਹਾਲ ਜਿਹੜਾ ਸਾਡਾ ਲਾਨ ਜਿਹੜਾ ਹੈ, ਉਹ ਫੁੱਲ ਹੈ। ਔਰ ਮੇਰਾ ਖਿਆਲ ਮਿਨੀਮਮ ਅਸੀਂ ਜਿਹੜੇ 60-70 ਟੇਬਲ ਲਗਾਏ ਹੋਏ ਹੈ ਤੇ ਐਵਰੇਜ ਤੁਸੀਂ ਲਗਾਓ 250-300 ਬੰਦਾ ਬੈਠਾ ਹੋਇਆ, 250 ਤੋਂ ਉੱਪਰ ਤੇ ਚੇਅਰ ਹੀ ਲੱਗੀ ਹੈ 300 ਦੇ ਕਰੀਬ ਔਰ ਸਾਰਾ ਲਾਨ ਫੁੱਲ ਹੈ। ਇਹ this is only because of the members ਔਰ ਮੈਂਬਰਸ ਵੀ ਬੜਾ ਐਪਰੀਸ਼ੀਏਟ ਕਰ ਰਹੇ ਹੈ ਔਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿਉਂਕਿ this ਹਾਲੇ ਸਾਰਾ ਇੱਕ ਮਹੀਨਾ ਬੀਤਿਆ ਨੇ ਜਿਹੜੀ ਨਵੀਂ ਸਾਡੀ ਕਮੇਟੀ ਆਈ ਹੈ ਔਰ ਜਿਹਦੇ ਵਿੱਚ ਸਾਡੇ ਪ੍ਰਧਾਨ ਜੀ ਵਿਜੇ ਢਿੰਗਰਾ ਜੀ ਤੇ ਪਲੱਸ ਜਿਹੜੇ ਸਾਡੇ ਜੁਆਇੰਟ ਸੈਕਟਰੀ ਹੈ ਮਿਸਟਰ ਸੁਨੀਲ ਪੁਰੀ ਜੀ, ਸੰਜੀਵ ਪੁਰੀ ਜੀ, ਉਹ ਪੂਰੇ ਐਫਰਟਸ ਕਰ ਰਹੇ ਹੈ। ਔਰ ਉਹਨਾਂ ਨੇ ਤੁਸੀਂ ਸਾਰਿਆਂ ਨੇ ਦੇਖਿਆ ਹੀ ਹੋਵੇਗਾ ਕਿਉਂਕਿ ਜਿਹੜਾ ਅਸੀਂ ਗਰੁੱਪ ਬਣਾਇਆ, ਗਰੁੱਪ ਦੇ ਵਿੱਚ ਵੀ ਸਾਰੇ ਜੋ ਮੈਂਬਰਾਂ ਦੀ ਸੁਜੈਸ਼ਨ ਹੁੰਦੀ ਹੈ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਉਹਨਾਂ ਦੀਆਂ ਜਿਹੜੀਆਂ ਸੁਜੈਸ਼ਨਸ ਹੈ, ਉਹਨਾਂ ਨੂੰ ਆਪਣੇ ਇੱਥੇ ਇੰਪਲੀਮੈਂਟ ਕੀਤਾ ਜਾਵੇ, ਜਿਹੜੀਆਂ ਅਸੀਂ ਇੰਪਲੀਮੈਂਟ ਕਰ ਸਕਦੇ ਹਾਂ ਵਿਦਇਨ ਮਿਨੀਮਮ ਰਿਸੋਰਸਿਸ, ਕਿਉਂਕਿ ਸਾਡੇ ਕੋਲ ਹਾਲੇ ਰਿਸੋਰਸਿਸ ਵੀ ਲਿਮਟਿਡ ਨੇ। ਔਰ ਅੱਜ ਵੀ ਤੁਸੀਂ ਦੇਖ ਸਕਦੇ ਜੇ ਕਿ ਅੱਗੇ ਜਿਹੜੀਆਂ ਚੇਅਰ ਸੀਗੀਆਂ, ਉਹ ਉਨੀਆਂ ਕੰਫਰਟੇਬਲ ਨਹੀਂ ਸੀਗੀਆਂ। ਹੁਣ ਇਹ ਜਿਹੜੀਆਂ ਚੇਅਰਸ ਵੀ ਅਸੀਂ ਪਰਚੇਜ਼ ਕੀਤੀਆਂ ਹੈ, ਪੂਰੀਆਂ ਫੁੱਲ ਕੰਫਰਟੇਬਲਸ ਨੇ ਮੈਂਬਰਸ ਵਾਸਤੇ। ਇਹਨਾਂ ਨੂੰ ਤੁਸੀਂ ਸਾਰੇ ਲੋਕ ਆਲਰੇਡੀ ਮੇਰਾ ਖਿਆਲ ਸਾਰਾ ਅੰਮ੍ਰਿਤਸਰ ਹੀ ਜਾਣਦਾ ਹੈ, ਕਿਉਂਕਿ ਇਹ ਸਾਡੇ ਪ੍ਰੋਫੈਸਰ ਸਾਹਿਬ ਨੇ, ਪ੍ਰੋਫੈਸਰ BD Sharma ji, ਜਿਹੜੇ ਕਿ DAV college 'ਚ ਮੈਂ ਆਪ ਇਹਨਾਂ ਦਾ ਸਟੂਡੈਂਟ ਰਿਹਾ ਵਾਂ, ਤੇ ਇਹ ਤੁਹਾਨੂੰ ਆਪਣੇ ਵਿਚਾਰ ਦੱਸਣਗੇ ਕਿ ਅਸੀਂ ਮਹੀਨੇ ਸਵਾ ਮਹੀਨੇ 'ਚ ਕੀ ਕੀਤਾ।
ਦੇਖੋ, ਜਿਹੜਾ ਕਲੱਬ ਦਾ ਪਹਿਲੇ ਹਾਲ ਸੀ ਕਿ ਲੋਕ ਇੱਥੇ ਆਉਣਾ ਪਸੰਦ ਨਹੀਂ ਸੀ ਕਰਦੇ ਔਰ ਕਾਫੀ ਲੋਕ ਇਹ ਸਮਝਦੇ ਸੀ ਕਿ ਸ਼ਾਇਦ ਇਹ ਕਲੱਬ ਹੁਣ ਚੱਲ ਨਹੀਂ ਸਕਦਾ, ਲੇਕਿਨ ਇਲੈਕਸ਼ਨ 'ਚ ਨਵੀਂ ਟੀਮ ਆਈ ਔਰ ਇਹਨਾਂ ਨਵੀਂ ਟੀਮ ਨੂੰ ਸਾਰੇ ਮੈਂਬਰਸ ਨੇ ਸਪੋਰਟ ਕੀਤਾ ਔਰ ਉਹਨਾਂ ਦੀ ਸਪੋਰਟ ਦੇ ਨਾਲ ਅੱਜ ਕਲੱਬ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਡੇਢ ਮਹੀਨੇ ਦੇ ਵਿੱਚ ਹੀ ਕਲੱਬ ਦੇ ਵਿੱਚ ਲੋਕ ਆਉਣਾ ਸ਼ੁਰੂ ਹੋ ਗਏ ਨੇ ਔਰ ਚੇਂਜ ਹੋ ਗਿਆ ਹੈ, ਫਰਨੀਚਰ ਚੇਂਜ ਹੋ ਗਿਆ ਹੈ, waiters, quality of food, and it is just the beginning. ਆਉਣ ਵਾਲੇ ਟਾਈਮ 'ਚ ਮੈਨੂੰ ਪੂਰੀ ਉਮੀਦ ਹੈ ਕਿ ਇਹ ਜਿਹੜੀ ਸਾਡੀ ਯੰਗ ਟੀਮ ਹੈ, ਨਵੀਂ ਟੀਮ ਜਿਹੜੀ ਆਈ ਹੈ, they will definitely bring sea change.
ਮੈਂ ਜੁਆਇੰਟ ਸੈਕਟਰੀ ਹਾਂ ਜੀ AGA heritage ਕਲੱਬ ਦਾ। ਜਿਸ ਤਰ੍ਹਾਂ ਹੀ ਲੋਕਾਂ ਦਾ ਰੁਝਾਨ ਬਣਿਆ ਕਲੱਬ ਦਾ ਇਲੈਕਸ਼ਨ ਤੋਂ ਬਾਅਦ, ਉਹਨਾਂ ਨੂੰ ਸਾਡਾ ਸਪੋਰਟ ਹੈ, ਸਾਨੂੰ ਉਹਨਾਂ ਦਾ ਸਪੋਰਟ ਹੈ ਜੀ। ਐਂਡ ਅਸੀਂ ਲੋਕਾਂ ਨੇ ਇੱਕ ਜਿਹਨੂੰ ਕਹਿੰਦੇ ਆ ਪ੍ਰਣ ਕੀਤਾ ਜੀ ਕਿ ਅਸੀਂ AGA heritage ਨੂੰ once again will make it number 1 club of the town.
Sir, ਕਿ ਫੈਸਟੀਵਲ ਸੀਜ਼ਨ ਹੈ, ਨਰਾਤੇ, ਦੁਸਹਿਰਾ, ਦੀਵਾਲੀ, ਉਹਦੇ ਵਿੱਚ ਵੀ ਕੋਈ ਖਾਸ ਪਲਾਨ ਬਣਾਇਆ ਹੋਇਆ?
We have planned already. ਸਾਡੇ ਕੋਲ we are lot of sponsors now. We are sponsors which are waiting ਕਿ ਵੀ ਸਾਡੀ ਵਾਰੀ ਕਦੋਂ ਆਏਗੀ। ਹਿਊਜ ਸਪਾਂਸਰਸ ਜਿਹੜੇ ਹੈਗੇ ਆ, ਉਹ ਲਾਈਨ 'ਚ ਹੈਗੇ ਆ। ਲੋਕਾਂ ਦੀ ਬਲੈਸਿੰਗਸ ਹੈਗੀਆਂ, ਫੈਮਲੀਆਂ ਬੈਠੀਆਂ, ਪੂਰਾ ਮਾਹੌਲ ਹੈ।
ਤੁਸੀਂ ਦੇਖੋ, ਅੱਜ ਉਹ ਪਛਤਾ ਰਹੇ ਹੋਣਗੇ ਜਿਹੜੇ ਵੋਟ ਇੱਥੇ ਕੰਸੈਂਟ ਕਰਨੀ ਕਰ ਰਹੇ। ਉਹ ਇਹ ਦੇਖ ਰਹੇ ਨੇ ਵੀ ਕਲੱਬ ਦੀ ਜਿਹੜੀ ਸਾਡੀ WhatsApp group ਆ, ਉਹ ਜਦੋਂ ਮੈਸੇਜ ਜਾਂਦਾ ਵੀ ਇਹ ਦਿਨ ਬ ਦਿਨ ਸਾਡੀ ਇੱਥੇ ਡਿਵੈਲਪਮੈਂਟ ਵੀ ਹੋ ਰਹੀ ਆ, ਸਾਡਾ ਜੋ ਜੋ ਇੱਥੇ ਡਿਮਾਂਡਸ ਨੇ ਉਹ ਵੀ ਪੂਰੀਆਂ ਹੋ ਰਹੀਆਂ, ਔਰ ਕਲੱਬ ਦੇ ਮੈਂਬਰਸ ਜਿਹੜੇ ਵੋਟ ਪਾਉਣ ਨਹੀਂ ਆਏ, ਅੱਜ ਉਹ ਇੱਥੇ ਆਣ ਕੇ ਇੰਜੋਏ ਕਰ ਰਹੇ ਨੇ। ਤੁਸੀਂ ਦੇਖੋ ਵੀ ਪਿਛਲੇ ਸੈਚਰਡੇ 152 ਫੈਮਲੀਜ਼ ਨੇ। ਜੇ 152 ਫੈਮਲੀਜ਼ ਨੂੰ ਚਾਰ ਨਾਲ ਮਲਟੀਪਲਾਈ ਕਰ ਲਓ ਤੇ ਤਕਰੀਬਨ 600 ਇੱਥੇ ਸਾਡੇ ਗੈਸਟ ਸੀਗਾ, ਔਰ ਸਾਡੇ ਜਿਹੜੇ ਆਊਟਸਾਈਡਰ ਗੈਸਟ ਸੀਗੇ ਉਹ ਤਕਰੀਬਨ 62 ਸੀਗੇ, ਔਰ ਗੈਸਟ ਫੀਸ ਵੀ ਇੱਥੇ ਦੇ ਕੇ ਜਾ ਰਹੇ ਨੇ। ਹਰ ਚੀਜ਼ ਦੀ ਇਹਦੀ ਫੈਸਿਲਿਟੀ ਮਿਲ ਰਹੀ ਹੈ। ਜੇ ਆਪਾਂ ਕੁਝ ਪੇ ਕਰਾਂਗੇ ਤਾਂ ਕੁਝ ਪਾਵਾਂਗੇ ਵੀ।
ਮੇਰਾ ਨਾਮ ਹੈ ਕਨਵਪੁਰੀ, ਮੈਂ ਇਸ ਕਲੱਬ ਦਾ ਯੰਗ ਮੈਂਬਰ ਹਾਂ। ਮੇਰੇ ਨਾਲ ਦੋ ਯੰਗ ਮੈਂਬਰਸ ਹੋਰ ਹੈ, ਹਰਮਨ ਜੀ, ਸ਼ੰਸ਼ੇ ਜੀ। ਇਹ ਕਲੱਬ ਜੋ ਇਲੈਕਸ਼ਨਸ ਤੋਂ ਬਾਅਦ ਅਸੀਂ ਨਵੀਂ ਬਾਡੀ ਫਾਰਮ ਚ ਆਈ ਹੈ, ਅਸੀਂ ਨਿਊ ਮੈਂਬਰ ਬਣੇ ਹਾਂ ਆਫਟਰ ਇਲੈਕਸ਼ਨਸ। ਤੇ ਦੇਖੋ ਜੀ, for new members we have live singing also for tambolas. Family ਆ ਰਹੀ ਹੈ, ਠੀਕ ਹੈ, ਔਰ ਸਭ ਇੰਜੋਏ ਕਰ ਰਹੇ ਹੈ। 150 ਤੋਂ ਉੱਪਰ 200 ਬੰਦਾ ਆ ਚੁੱਕਾ ਹੈ। 60 ਟੇਬਲਾਂ ਲੱਗੀਆਂ ਹੈ, ਕੁਰਸੀਆਂ ਲੱਗੀਆਂ ਹੈ ਤੇ ਕਲੱਬ ਸਦ ਕਾਫੀ ਤਰੱਕੀ 'ਚ ਹੈਗਾ ਹੈ ਇਲੈਕਸ਼ਨਸ ਤੋਂ ਬਾਅਦ। ਪਹਿਲੇ ਕਲੱਬ ਦਾ ਕੀ ਹਾਲ ਸੀ, ਸਭ ਨੂੰ ਪਤਾ ਹੈ। ਹੁਣ ਕਲੱਬ ਦਾ ਕੀ ਹਾਲ ਹੈ, ਸਭ ਦੇਖ ਚੁੱਕੇ ਹੈ। ਫੈਮਲੀਜ਼ ਆ ਰਹੀ ਹੈ ਤੇ we have lots of new things coming in future also. ਅੱਗੇ ਦੁਸਹਿਰਾ ਹੈ, ਉਹਦੀ ਛੋਟੀ ਸੀ ਪਾਰਟੀ ਹੋਏਗੀ ਫੈਮਲੀਜ਼ ਦੀ, ਫਿਰ ਦੀਵਾਲੀ ਹੈ, ਫਾਇਰ ਵਰਕਸ ਹੋਣਗੇ। ਬਸ ਇਹ ਫੰਕਸ਼ਨਸ ਹੁਣ ਲਾਈਨ 'ਚ ਹੈਗੇ ਹੈ। ਤੇ ਮੇਰੀ ਬਸ ਇਹ ਰਾਏ ਸਭ ਨੂੰ ਕਿ ਆਪਣੇ ਜੋ ਮੈਂਬਰਸ ਪੁਰਾਣੇ ਹੈਗੇ, ਆਪਣੇ ਡਿਊਜ਼ ਕਲੀਅਰ ਕਰਨ ਤੇ ਕਲੱਬ ਆ ਕੇ ਇੰਜੋਏ ਕਰਨ। ਤੇ ਮੇਰੀ ਇੱਕ ਰਿਕੁਐਸਟ ਹੈ ਨਿਊ ਮੈਂਬਰਸ, ਨਿਊ ਯੰਗਸਟਰਸ ਨਾਲ ਕਿ ਆਈਏ, ਨਿਊ ਮੈਂਬਰ ਬਣੇ ਤੇ ਕਲੱਬ ਦਾ ਸ਼ੋਭਾ ਵਧਾਈਏ। Thank you.
ਹਾਂਜੀ, ਮੇਰਾ ਨਾਮ ਹੈ ਜੀ ਸਵਾਜਿਤ ਮਹਾਜਨ, ਮੇਰੇ ਨਾਲ ਮੇਰੇ ਮਿੱਤਰ ਵੀ ਨੇ।
ਹਰਮਨ ਜੀ, ਮੈਂਬਰ ਫਰੋਮ the club. ਤੇ ਭਾਜੀ, ਹੁਣ ਆਪਾਂ ਗੱਲ ਕਰਾਂਗੇ ਕਲੱਬ ਦੀ ਬੈਟਰਮੈਂਟ ਬਾਰੇ ਕਿ ਬਹੁਤ ਚੇਂਜ ਆਏ ਹੈ। It's after long time ਕਿ ਕੋਈ ਚੇਂਜ ਆਇਆ ਹੈ। ਆਪਾਂ ਦੇਖਦੇ ਪਏ ਲਾਈਵ ਸਿੰਗਿੰਗ, ਕਦੀ ਸੋਚਿਆ ਨਹੀਂ ਸੀ ਕਲੱਬ 'ਚ ਅਵੇਲੇਬਲ ਹੋਏਗੀ, but it's a good step from the new committee and from the new members. ਹੁਣ ਭਾਜੀ ਕੀ ਗੱਲ
ਸਾਨੂੰ ਪੈਸੇ ਖਰਚ ਕੇ ਨਾ ਪਿਰਾਮਿਡ ਜਾਣਾ ਪੈਂਦਾ ਸੀ, ਇਜਿਪਸ਼ੀਅਨ ਜਾਣਾ ਪੈਂਦਾ ਸੀ ਲਾਈਵ ਸਿੰਗਿੰਗ ਸੁਣਨ ਵਾਸਤੇ। ਇੱਥੇ ਅਸੀਂ ਸਿਰਫ ਆਪਣੇ ਮੈਂਬਰਸ਼ਿਪ ਦੇ ਬਲਬੂਤੇ ਤੇ ਅਸੀਂ ਲਾਈਵ ਸਿੰਗਿੰਗ ਸੁਣ ਰਹੇ ਹਾਂ। ਇਸ ਤੋਂ ਜ਼ਿਆਦਾ ਕਲੱਬ ਦੀ ਡਿਵੈਲਪਮੈਂਟ ਕਿਸ ਤਰ੍ਹਾਂ ਹੋ ਸਕਦੀ ਹੈ? ਇਹ ਤੇ ਅਨਬੀਟੇਬਲ ਚੇਂਜਸ ਹੈਗੇ ਨੇ। ਮੈਨੂੰ ਨਹੀਂ ਲੱਗਦਾ ਅੰਮ੍ਰਿਤਸਰ ਦੇ ਕਿਸੇ ਵੀ ਕਲੱਬ 'ਚ ਲਾਈਵ ਸਿੰਗਿੰਗ ਹੋ ਰਹੀ ਹੈ। ਸਿਰਫ ਇੱਕ heritage ਕਲੱਬ ਹੈ ਜਿਹਦੇ 'ਚ ਲਾਈਵ ਸਿੰਗਿੰਗ ਹੋ ਰਹੀ ਹੈ, ਤੇ ਅਕੇਲੀ ਲਾਈਵ ਸਿੰਗਿੰਗ ਨਹੀਂ ਹੋ ਰਹੀ ਹੈ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਕਲੱਬ ਫੁੱਲ ਹੈ, ਲੋਕ ਵੇਟਿੰਗ 'ਚ ਖੜੇ ਨੇ। ਡਿਵੈਲਪਮੈਂਟ ਬਹੁਤ ਹੋਈ ਹੈ। ਪੁਰੀ ਸਾਹਿਬ ਬਹੁਤ ਮਿਹਨਤ ਕਰ ਰਹੇ ਨੇ, ਸਵੇਰੇ ਆਉਂਦੇ ਨੇ, ਮੇਰੇ ਖਿਆਲ ਨਾਲ ਉਹਨਾਂ ਨੇ ਆਪਣਾ ਕੰਮ ਕਾਜ ਛੱਡਤਾ ਹੈ ਤੇ ਕਲੱਬ ਆ ਕੇ ਸਿਰਫ ਕਲੱਬ ਬਾਰੇ ਸੋਚ ਰਹੇ ਨੇ। ਇਸ ਤੋਂ ਜ਼ਿਆਦਾ ਪੁਰੀ ਸਾਹਿਬ ਕੋਲੋਂ ਜਾਂ ਉਹਨਾਂ ਦੀ ਟੀਮ ਕੋਲੋਂ ਅਸੀਂ ਐਕਸਪੈਕਟ ਨਹੀਂ ਕਰ ਸਕਦੇ ਹਾਂ। ਮੈਂ ਉਹਨਾਂ ਨੂੰ ਆਲ ਦਾ ਬੈਸਟ ਕਹਿਣਾ ਤੇ ਬਾਕੀ ਜਿਹੜੇ ਡਿਫਾਲਟਰ ਮੈਂਬਰਸ ਨੇ, ਉਹਨਾਂ ਨੂੰ ਰਿਕੁਐਸਟ ਕਰਨਾ ਕਿ ਆਪਣੀ ਡਿਊਜ਼ ਕਲੀਅਰ ਕਰੋ ਤੇ ਮੈਂਬਰਸ਼ਿਪ ਦਾ ਲੁਤਫ ਉਠਾਓ।